Lok Chetna T V ਤੇ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੀਰ ਪੁਰਖਾਲਵੀ। ਠੱਗੀ, ਧੋਖਾਧੜੀ, ਬੇਈਮਾਨੀ ਜਦੋਂ ਕਿਸੇ ਆਮ ਮਨੁੱਖ ਦੇ ਨਾਲ ਹੁੰਦੀ ਹੈ ਤਾਂ ਮਨੁੱਖ ਦੇ ਮਨ ਦੇ ਵਿੱਚ, ਹਰ ਇਨਸਾਨ ਦੇ ਮਨ ਦੇ ਵਿੱਚ ਸਭ ਤੋਂ ਪਹਿਲਾ ਨਾਮ ਆਉਂਦਾ ਹੈ ਪੁਲਿਸ ਦਾ। ਆਪਾਂ ਗੱਲ ਪੰਜਾਬ ਦੀ ਕਰਦੇ ਆ। ਪੰਜਾਬ ਵਿੱਚ ਵਸਣ ਵਾਲੇ ਲੋਕ, ਆਮ ਲੋਕ, ਕਾਮਨ ਮੈਨ, ਜਦੋਂ ਕਿਸੇ ਨਾਲ ਠੱਗੀ ਹੁੰਦੀ ਹੈ, ਧੋਖਾਧੜੀ ਹੁੰਦੀ ਹੈ, ਬੇਈਮਾਨੀ ਹੁੰਦੀ ਹੈ, ਕਿਸੇ ਨਾਲ ਪੈਸੇ ਦੀ ਹੇਰਾਫੇਰੀ ਹੁੰਦੀ ਹੈ, ਤਾਂ ਸਭ ਤੋਂ ਪਹਿਲਾਂ ਕਿੱਥੇ ਜਾਂਦਾ ਹੈ? ਪੰਜਾਬ ਪੁਲਿਸ ਕੋਲੇ। ਹੁਣ ਜਦੋਂ ਪੰਜਾਬ ਪੁਲਿਸ ਕੋਲੇ ਹਰ ਬੰਦਾ, ਹਰ ਮਨੁੱਖ ਧੋਖਾਧੜੀ ਹੋਣ ਤੋਂ ਬਾਅਦ ਆਪਣਾ ਇਨਸਾਫ ਲੈਣ ਦੇ ਲਈ ਜਾਂਦਾ ਹੈ, ਜੇ ਉਹ ਪੁਲਿਸ ਜੇ ਖੁਦ ਬੇਬਸ ਹੋਵੇ ਤੇ ਫਿਰ ਅਜਿਹੇ ਆਲਮ ਦੇ ਵਿੱਚ ਕੀ ਕਹਿਣਾ ਬਣਦਾ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਅ, ਅਜਿਹੀ ਇੱਕ ਘਟਨਾ ਜਿਹੜੀ ਅ, ਸਾਡੇ ਸਾਹਮਣੇ ਆਈ ਹੈ, ਅ, ਜਿਹੜਾ ਪਟਿਆਲੇ ਦੇ ਵਿੱਚ ਅਰਬਨ ਅਸਟੇਟ ਪਟਿਆਲਾ ਦੇ ਵਿੱਚ ਇੱਕ ਆਈਪੀਐਸ ਆਫੀਸਰ ਰਹਿੰਦਾ ਹੈ ਤੇ ਉਹ ਡਿਊਟੀ ਤੋਂ ਬਾਅਦ ਘਰ ਆਉਂਦਾ ਹੈ। ਘਰ ਆ ਕੇ ਆਪਣੇ ਆਪ ਨੂੰ ਏ ਕੇ ਸੰਤਾਲੀ ਦੇ ਨਾਲ ਛਾਤੀ ਦੇ ਵਿੱਚ ਗੋਲੀ ਮਾਰ ਲੈਂਦਾ ਹੈ ਤੇ ਸੀਰੀਅਸ ਇੰਜਰੀ ਹੁੰਦੀ ਹੈ। ਉਹਨੂੰ ਮੌਕੇ ਤੇ ਚੱਕ ਕੇ ਹਸਪਤਾਲ ਲੈ ਕੇ ਜਾਂਦੇ ਆ, ਜਿੱਥੇ ਉਹਨਾਂ ਦੀ ਹਾਲਤ ਜਿਹੜੀ ਹੈ ਸਥਿਰ ਦੱਸੀ ਜਾ ਰਹੀ ਹੈ। ਔਰ ਅਸੀਂ ਆਪਣੇ ਇਸ ਅਦਾਰੇ ਵੱਲੋਂ ਇਸ ਗੱਲ ਦੀ ਪਰਮਪਿਤਾ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਆ ਕਿ ਪ੍ਰਮਾਤਮਾ ਉਹਨਾਂ ਨੂੰ ਜਲਦੀ ਤੋਂ ਜਲਦੀ ਸਿਹਤਯਾਬ ਸਿਹਤਯਾਬੀ ਬਖਸ਼ੇ ਤੇ ਮੁੜ ਕੇ ਲੋਕਾਂ ਦੀ ਸੇਵਾ ਕਰਨ ਦੀ ਉਹਨਾਂ ਨੂੰ ਬਲ ਬਖਸ਼ੇ ਔਰ ਹਿੰਮਤ ਬਖਸ਼ੇ ਔਰ ਇਸ ਲਾਈਨ ਦੇ ਵਿੱਚ ਉਹਨਾਂ ਨੂੰ ਲਗਾਵੇ। ਹੁਣ ਦੇਖਣਾ ਹੋਏਗਾ, ਉਹਨਾਂ ਨੇ ਜਿਹੜਾ ਆਪਣਾ ਪ੍ਰੈਸ ਸੁਸਾਈਡ ਨੋਟ ਲਿਖਿਆ, ਇੱਕ ਆਈਪੀਐਸ ਅਧਿਕਾਰੀ ਹੈ ਜਿਸ ਦਾ ਨਾਮ ਹੈ ਸਰਦਾਰ ਅਮਰ ਸਿੰਘ ਚਾਹਲ, ਅ, ਨੇਕ ਅਫਸਰ ਨੇ, ਚੰਗੇ ਅਫਸਰ ਨੇ। ਹੁਣ ਜਦੋਂ ਉਹਨਾਂ ਨੇ ਸੁਸਾਈਡ ਨੋਟ ਲਿਖਿਆ, ਉਹਦੇ ਵਿੱਚ ਲਿਖਿਆ ਉਹਨਾਂ ਨੇ ਡੀਜੀਪੀ ਗੌਰਵ ਯਾਦਵ ਸਾਹਿਬ ਨੂੰ ਕਿ ਮੇਰੇ ਨਾਲ ਧੋਖਾਧੜੀ ਹੋਈ ਹੈ, ਉਹਨਾਂ ਮੁਜਰਮਾਂ ਦੇ ਖਿਲਾਫ, ਉਹਨਾਂ ਦੋਸ਼ੀਆਂ ਦੇ ਖਿਲਾਫ, ਜਿਹਦੇ ਵਿੱਚ ਇੱਕ ਮੈਨ ਹੈ ਤੇ ਇੱਕ ਵੂਮਨ ਹੈ, ਉਹ ਜਿਹੜੇ ਉਹਨਾਂ ਦੇ ਖਿਲਾਫ ਜਿਹੜੀ ਲੋੜੀਂਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ। ਕਿਸਮਤ ਚੰਗੀ ਸੀ ਕਿ ਉਹਨਾਂ ਦੀ ਫਿਲਹਾਲ ਜਾਨ ਬਚ ਗਈ, ਨਹੀਂ ਤਾਂ ਕੋਈ ਕਸਰ ਬਾਕੀ ਨਹੀਂ ਸੀ। ਜਿਵੇਂ ਕਿ ਏ ਕੇ ਸੰਤਾਲੀ ਦਾ ਫਾਇਰ ਹੋਇਆ ਤੇ ਬੜਾ ਗੰਭੀਰ ਮਸਲਾ ਹੈ। ਸੋ ਗੱਲ ਕਰਾਂਗੇ ਉਹਨਾਂ ਨਾਲ ਹੋਈ ਠੱਗੀ ਦਾ। ਠੱਗੀ ਕਿਸ ਤਰ੍ਹਾਂ ਦੀ ਹੋਈ ਹੈ? ਡੀਬੀਐਸ ਇੱਕ ਬੈਂਕ ਹੈ, ਉਸ ਦਾ ਨੁਮਾਇੰਦਾ ਦੱਸ ਕੇ ਜ- ਅ, ਜਿਹੜਾ ਇੱਕ ਰਜਤ ਵਰਮਾ ਹੁੰਦਾ, ਉਹਦਾ ਸੀਓ ਬੈਂਕ ਦਾ, ਜਿਹੜਾ ਡੀਬੀਐਸ ਬੈਂਕ ਹੈ ਉਹਦਾ ਸੀਓ ਹੈ ਰਜਤ ਵਰਮਾ। ਕੋਈ ਠੱਗ ਉਸ ਰਜਤ ਵਰਮਾ ਦੀ ਫੋਟੋ ਆਪਣੇ WhatsApp ID ਦੇ ਉੱਤੇ ਲਗਾ ਕੇ ਕਾਲ ਕਰਦਾ, ਇਹਨਾਂ ਨੂੰ ਆਪਣੇ ਝਾਂਸੇ ਦੇ ਵਿੱਚ ਲੈਂਦਾ ਤੇ ਸਟਾਕ ਮਾਰਕੀਟ ਦੇ ਵਿੱਚ ਪੈਸਾ ਇਨਵੈਸਟ ਕਰਨ ਦੀ ਉਹਨਾਂ ਨੂੰ ਜਿਹੜੀ ਪ੍ਰਪੋਜ਼ਲ ਪੇਸ਼ ਕਰਦਾ। ਤੇ ਬੰਦਾ, ਹਰ ਬੰਦਾ, ਚਾਹੇ ਉਹ ਪੁਲਿਸ ਅਫਸਰ ਹੈ, ਚਾਹੇ ਕੋਈ ਸਿਵਲ ਅਫਸਰ ਹੈ, ਚਾਹੇ ਕੋਈ ਆਮ ਮਨੁੱਖ ਹੈ, ਲਾਲਚ ਜਿਹੜਾ ਬੰਦੇ ਨੂੰ ਮਾਰ ਦਿੰਦਾ ਹੈ। ਲਾਲਚ ਜਿਹੜਾ ਹਰ ਬੰਦੇ ਦੇ, ਹਰ ਇਨਸਾਨ ਦੇ ਦਿਲ ਦੇ ਵਿੱਚ ਹੈ। ਕਿਸੇ ਤਰ੍ਹਾਂ ਵੀ ਲਾਲਚ, ਕਿਸੇ ਤਰ੍ਹਾਂ ਦਾ ਵੀ ਲਾਲਚ ਹੋਵੇ, ਲਾਲਚ ਬਸ ਪੈ ਕੇ ਤਾਂ ਹੀ ਸਿਆਣੇ ਕਹਿੰਦੇ ਨੇ ਕਿ ਲਾਲਚ ਬੁਰੀ ਬਲਾ ਹੈ। ਸੋ ਉਹਨਾਂ ਨੇ ਇੱਕ ਉਹਨਾਂ ਦੀ ਮਹਿਲਾ ਹੁੰਦੀ ਦੋਸਤ ਜਿਹੜੀ ਇਸ ਠੱਗੀ ਦੇ ਵਿੱਚ, ਗੈਂਗ ਦੇ ਵਿੱਚ ਸ਼ਾਮਲ ਹੈ, ਜਿਹੜੀ ਆਪਣੇ ਆਪ ਨੂੰ ਸੀਓ ਦਾ ਸੈਕਟਰੀ ਦੱਸਦੀ ਹੈ, ਉਹ ਵੀ ਉਹਨਾਂ ਨਾਲ ਵਾਰ-ਵਾਰ ਗੱਲ ਕਰਦੀ ਹੈ। ਸੋ ਮੁੱਕਦੀ ਗੱਲ, ਇਸ ਆਈਪੀਐਸ ਅਧਿਕਾਰੀ ਨੇ ਸਟਾਕ ਮਾਰਕੀਟ ਦੇ ਵਿੱਚ ਉਹਨਾਂ ਜਿਹੜੇ ਸਾਈਬਰ ਕ੍ਰਾਈਮ ਕਰਨ ਵਾਲੇ ਦੋਸ਼ੀ ਸੀਗੇ, ਉਹਨਾਂ ਨੇ ਕਰੀਬ ਅੱਠ ਕਰੋੜ ਦਸ ਲੱਖ ਰੁਪਈਆ ਆਈਪੀਐਸ ਅਧਿਕਾਰੀ ਕੋਲੋਂ ਇਨਵੈਸਟ ਕਰਵਾ ਲਿਆ। ਸੋ ਥੋੜ੍ਹਾ ਥੋੜ੍ਹਾ ਉਹਨਾਂ ਨੂੰ ਮੈਂ ਜਦੋਂ ਮਹਿਸੂਸ ਹੋਣ ਲੱਗਾ ਤੇ ਉਹਨਾਂ ਨੇ ਫਿਰ ਵਾਪਸ ਪੈਸੇ ਮੰਗਣੇ ਸ਼ੁਰੂ ਕੀਤੇ, ਵਾਪਸ ਮੰਗਣੇ ਸ਼ੁਰੂ ਕੀਤੇ। ਕਮਾਲ ਦੀ ਗੱਲ ਹੈ ਕਿ ਠੱਗਾਂ ਨੇ ਕਿਹਾ ਕਿ ਜੇ ਤੁਸੀਂ ਪੈਸੇ ਵਾਪਸ ਲੈਣੇ ਆ, ਪਹਿਲਾਂ ਦੋ ਕਰੋੜ ਰੁਪਈਆ ਹੋਰ ਜਮ੍ਹਾਂ ਕਰਵਾਓ, ਕਿਉਂਕਿ ਉਹਨਾਂ ਨੇ ਪਹਿਲਾਂ ਸੱਤ ਕਰੋੜ ਰੁਪਈਆ ਪਹਿਲਾਂ ਹੀ ਜਮ੍ਹਾਂ ਕਰਵਾਤਾ ਸੀ ਕਿ ਜੇ ਤੁਸੀਂ ਪੈਸੇ ਵਾਪਸ ਲੈਣੇ ਆ ਤਾਂ ਦੋ ਕਰੋੜ ਹੋਰ ਰੁਪਈਆ ਜਮ੍ਹਾਂ ਕਰਾਓ ਤੇ ਦਸ ਲੱਖ ਰੁਪਈਆ ਇੱਕ ਰਿਸ਼ਵਤ ਦੇਣੀ ਹੈ ਬੈਂਕ ਦੇ ਅਧਿਕਾਰੀਆਂ ਨੂੰ, ਤਾਂ ਕਿ ਉਹ ਤੁਹਾਡੀ ਜਿਹੜੀ ਸੱਤ ਕਰੋੜ ਦੀ ਰਾਸ਼ੀ ਹੈ ਉਹ ਤੁਹਾਡੀ ਵਾਪਸ ਤੁਹਾਨੂੰ ਅਸੀਂ ਦਵਾ ਸਕੀਏ। ਇਸ ਗੱਲ ਦੇ ਲਈ ਦਸ ਲੱਖ ਰੁਪਈਆ ਅਲੱਗ ਤੋਂ ਰਿਸ਼ਵਤ ਦੇ ਤੌਰ ਤੇ ਦਿੱਤੇ ਜਾਣ। ਸੋ ਇਹਨਾਂ ਨੇ ਉਹ ਵੀ ਦਿੱਤੇ, ਫਿਰ ਪੈਸੇ ਨਹੀਂ ਮਿਲੇ ਤੇ ਫਿਰ ਆਖਰ ਦੇ ਵਿੱਚ ਕੀ ਹੋਇਆ? ਠੱਗੀ, ਧੋਖਾਧੜੀ ਦਾ ਸ਼ਿਕਾਰ ਆਈਪੀਐਸ ਅਧਿਕਾਰੀ ਹੋ ਗਏ। ਸੋ ਇਸੇ ਰੰਜ ਦੇ ਵਿੱਚ, ਇਸੇ ਗੱਲ ਤੋਂ ਦੁਖੀ ਹੋ ਕੇ, ਇਸੇ ਗੱਲ ਤੋਂ ਨਿਰਾਸ਼ ਹੋ ਕੇ, ਕਿਉਂਕਿ ਉਹਨਾਂ ਦਾ ਕਹਿਣਾ ਕਿ ਜਿਹੜੇ ਉਹਨਾਂ ਨੇ ਪੈਸੇ ਇਨਵੈਸਟ ਕੀਤੇ ਸੀ ਉਹ ਆਪਣੇ ਯਾਰਾਂ ਦੋਸਤਾਂ ਕੋਲੋਂ ਲੈ ਕੇ ਲਗਾਏ ਸੀ। ਹੁਣ ਦੇਖੇ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਜਿਹੜੇ ਇਹ ਅੱਠ ਕਰੋੜ ਦਸ ਲੱਖ ਰੁਪਈਆ ਆਈਪੀਐਸ ਅਧਿਕਾਰੀ ਨੇ ਸਟਾਕ ਮਾਰਕੀਟ ਦੇ ਵਿੱਚ ਇਨਵੈਸਟ ਕੀਤਾ, ਕਿਆ ਉਹ ਸਿੱਧੇ ਤੌਰ ਤੇ ਕੀਤਾ, ਕਿਆ ਉਹ ਕੈਸ਼ ਕੀਤਾ, ਕਿਆ ਉਹ ਟਰਾਂਸਫਰ ਕੀਤਾ ਕਿਸੇ ਖਾਤੇ ਦੇ ਵਿੱਚ? ਜਿਹੜੇ ਯਾਰਾਂ ਦੋਸਤਾਂ ਦੇ ਕੋਲੋਂ ਫੜਨ ਦੀ ਆਈਪੀਐਸ ਅਧਿਕਾਰੀ ਗੱਲ ਕਰਦੇ ਆ, ਕਿ ਉਹ ਕੈਸ਼ ਲਿਆ ਸੀ ਜਾਂ ਉਹ ਬੈਂਕ ਟੂ ਬੈਂਕ ਟਰਾਂਸਫਰ ਹੋਏ ਆ? ਇਹ ਬਹੁਤ ਵੱਡਾ ਜਿਹੜਾ ਇੱਕ ਇਸ਼ੂ ਹੈ, ਇਸ ਨੂੰ ਵੀ ਵਾਚਣ ਦੀ ਲੋੜ ਹੈ ਕਿ ਇੰਨੀ ਵੱਡੀ ਰਕਮ ਕਿਵੇਂ ਕਿਵੇਂ ਕਿਹਨਾਂ ਕਿਹਨਾਂ ਖਾਤਿਆਂ ਦੇ ਵਿੱਚੋਂ, ਕਿਹਨਾਂ ਕਿਹਨਾਂ ਵਿਅਕਤੀਆਂ ਦੇ ਖਾਤਿਆਂ ਦੇ ਵਿੱਚੋਂ ਆਈ ਹੈ। ਇਸ ਮਾਮਲੇ ਦੀ ਵੀ ਤਹਿ ਤੱਕ ਤਫਤੀਸ਼ ਕਰਨੀ ਬਣਦੀ ਹੈ। ਸੋ ਅੰਤ ਦੇ ਵਿੱਚ ਮੈਂ ਇਹ ਗੱਲ ਕਹਿਣਾ ਕਿ ਆਮ ਲੋਕਾਂ ਦੇ ਨਾਲ ਜਦੋਂ ਠੱਗੀ ਹੁੰਦੀ ਹੈ, ਕਿਸੇ ਤਰ੍ਹਾਂ ਦੀ ਪੁਲਿਸ ਕੋਈ ਸੁਣਵਾਈ ਨਹੀਂ ਕਰਦੀ। ਤਾਂ ਹੀ ਕਹਿੰਦੇ ਨੇ ਨਾ ਸਿਆਣੇ ਕਿ ਜਦੋਂ ਆਪਣੇ ਸਿਰ ਤੇ ਪੈਂਦੀ ਆ ਫਿਰ ਬੰਦਾ ਚੀਕਾਂ ਮਾਰਦਾ। ਦੂਸਰੇ ਦੇ ਘਰ ਨੂੰ ਲੱਗੀ ਹੋਈ ਅੱਗ ਅਸੀਂ ਬਸੰਤਰ ਸਮਝ ਕੇ ਆਨੰਦ ਮਾਣਦੇ ਆ, ਖੁਸ਼ ਹੁੰਦੇ ਆ ਵੀ ਚੱਲ ਉਹਦਾ ਘਰ ਸੜ ਰਿਹਾ, ਸੜੀ ਜਾਵੇ, ਸਾਨੂੰ ਕੀ ਆ, ਸਾਡਾ ਥੋੜ੍ਹਾ ਸੜ ਰਿਹਾ। ਪਰ ਜਦੋਂ ਇਹ ਅੱਗ ਜਦੋਂ ਸਾਡੇ ਘਰ ਨੂੰ ਲੱਗਦੀ ਹੈ ਨਾ, ਫਿਰ ਅਸੀਂ ਚੀਕਾਂ ਬਹੁਤ ਮਾਰਦੇ ਆ, ਫਿਰ ਅਸੀਂ ਸਾਨੂੰ ਤਕਲੀਫ ਬਹੁਤ ਹੁੰਦੀ ਹੈ। ਸੋ ਅੱਜ ਦੇ ਇਸ ਪ੍ਰੋਗਰਾਮ ਰਾਹੀਂ ਮੈਂ ਸਾਰੀ ਦਰੋ- ਅ, ਸਰੋਤਿਆਂ ਦਰਸ਼ਕਾਂ ਨੂੰ ਇਸ ਗੱਲ ਦੀ ਬੇਨਤੀ ਕਰੂੰਗਾ ਕਿ ਜਦੋਂ ਦੂਸਰੇ ਦੇ ਘਰ ਨੂੰ ਅੱਗ ਲੱਗੀ ਹੈ ਜਾਂ ਜਿਸ ਕੁਰਸੀ ਦੇ ਉੱਤੇ ਤੁਸੀਂ ਬੈਠ ਕੇ ਲੋਕਾਂ ਦੇ ਨਾਲ ਇਨਸਾਫ ਕਰਨਾ, ਲੋਕਾਂ ਨੂੰ ਇਨਸਾਫ ਦਿਵਾਉਣਾ ਹੈ, ਅ, ਉਹਨਾਂ ਦੀ ਇਮਦਾਦ ਕਰਨੀ ਹੈ, ਤਾਂ ਫਿਰ ਇਨਸਾਫ ਕਰਿਆ ਕਰੋ, ਰੱਬ ਨੂੰ ਯਾਦ ਰੱਖਿਆ ਕਰੋ, ਮਾੜੇ ਚੰਗੇ ਸਮੇਂ ਨੂੰ ਯਾਦ ਰੱਖਿਆ ਕਰੋ, ਕਿਉਂਕਿ ਇਹ ਜ਼ਿੰਦਗੀ ਵਾਰ-ਵਾਰ ਥੋੜ੍ਹੋ ਮਿਲਣੀ ਹੈ। ਇਹ ਜ਼ਿੰਦਗੀ ਤਾਂ ਇੱਕ ਵਾਰ ਆਈ ਹੈ। ਪਰ ਇਹ ਨਾ ਨਾ ਹੋਵੇ ਕਿ ਤੁਸੀਂ ਬਿਪਤਾ ਮਾਰਿਆਂ ਨੂੰ, ਪੀੜਾ ਮਾਰਿਆਂ ਨੂੰ, ਹੰਝੂ ਹਟਕੋਰੇ ਦੇ ਨਾਲ ਸਮਾਂ ਬਤੀਤ ਕਰਨ ਵਾਲਿਆਂ ਨੂੰ ਤੁਸੀਂ ਨਜ਼ਰਅੰਦਾਜ਼ ਕਰਕੇ ਤੁਸੀਂ ਆਪਣੇ ਘਰ ਭਰਦੇ ਰਹੋ। ਇਹ ਜਿਹੜਾ ਰੁਝਾਨ ਮੰਦਭਾਗਾ ਹੈ, ਇਹ ਜਿਹੜੀ ਪ੍ਰਥਾ ਗਲਤ ਹੈ ਔਰ ਜਿਹੜੀ ਇਹ ਘਟਨਾ, ਇਸ ਦੀ ਅਸੀਂ ਇਸ ਅਦਾਰੇ ਵੱਲੋਂ ਨਿੰਦਾ ਕਰਦੇ ਹੋਏ ਪੰਜਾਬ ਸਰਕਾਰ, ਕੇਂਦਰ ਸਰਕਾਰ, ਹਾਲਾਂਕਿ ਸਾਈਬਰ ਸੈੱਲ ਬਣੇ ਹੋਏ ਆ ਇਹਨਾਂ ਕੰਪਲੇਂਟਾਂ ਵਾਸਤੇ, ਪਰ ਉਹਨਾਂ ਦੇ ਵਿੱਚ ਬਹੁਤ ਸਾਰੀਆਂ ਊਣਤਾਈਆਂ ਨੇ, ਬਹੁਤ ਸਾਰੇ ਉਹਨਾਂ ਦੇ ਵਿੱਚ ਲੂਪ ਹੋਲ ਨੇ। ਉਹਨਾਂ ਦੀ ਭਰਪਾਈ ਕਰਕੇ ਇਸ ਨੂੰ ਹੋਰ ਤਕੜਾ ਕਰਕੇ, ਅ, ਕਿਉਂਕਿ ਜਿਉਂ-ਜਿਉਂ ਜ਼ਮਾਨਾ ਐਡਵਾਂਸ ਹੋ ਰਿਹਾ, ਤਿਉਂ-ਤਿਉਂ ਠ- ਠੱਗੀ ਦੇ, ਧੋਖਾਧੜੀ ਦੇ, ਕਰਪਸ਼ਨ ਦੇ ਮਾਮਲੇ ਜਿਹੜੇ ਆ ਲਗਾਤਾਰ ਵੱਧਦੇ ਜਾ ਰਹੇ ਆ। ਸੋ ਇਹਨਾਂ ਨੂੰ ਠੱਲ ਪਾਉਣ ਦੇ ਲਈ, ਇਹਨਾਂ ਅ, ਦੇ ਉੱਤੇ ਰੋਕ ਲਾਉਣ ਦੇ ਲਈ ਜਿਹੜਾ ਸਰਕਾਰਾਂ ਨੂੰ, ਚਾਹੇ ਉਹ ਸਰ- ਸੂਬੇ ਦੀ ਸਰਕਾਰ ਹੋਵੇ, ਚਾਹੇ ਕੇਂਦਰ ਦੀ ਸਰਕਾਰ ਹੋਵੇ, ਉਹਨਾਂ ਨੂੰ ਤਕੜੇ ਹੋ ਕੇ ਵਧੀਆ ਕਾਨੂੰਨ, ਹਾਈ ਟੈਕ ਟੈਕਨੋਲੋਜੀ ਲਿਆ ਕੇ, ਵਧੀਆ ਇੰਜੀਨੀਅਰ ਐਕਸਪਰਟ ਲਿਆ ਕੇ ਅਜਿਹੇ ਮਾਮਲਿਆਂ ਦੇ ਵਿੱਚ ਜਿਹੜਾ ਅ, ਲੋਕਾਂ ਨੂੰ, ਪੀੜਤ ਲੋਕਾਂ ਨੂੰ ਇਨਸਾਫ ਦੇਣ ਦੇ ਲਈ ਜਿਹੜੀ ਪਹਿਲ ਕਦਮੀ ਕਰਨੀ ਚਾਹੀਦੀ ਆ ਔਰ ਉਹਨਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਇਨਸਾਫ ਦੀ ਗੱਲ ਕਰਨੀ ਚਾਹੀਦੀ ਹੈ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ ਹੀ। ਕੱਲ੍ਹ ਨੂੰ ਇੱਕ ਨਵੇਂ ਵਿਸ਼ੇ ਦੇ ਨਾਲ ਫੇਰ ਤੁਹਾਡੇ ਸਾਰਿਆਂ ਦੇ ਰੂਬਰੂ ਹੋਵਾਂਗੇ। ਅ, ਜਿਨ੍ਹਾਂ ਜਿਨ੍ਹਾਂ ਸਾਥੀਆਂ ਸੱਜਣਾਂ ਨੇ ਹਾਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਆਪਣੇ ਜਿਹੜੇ ਵਿਚਾਰ ਹੈ, ਆਪਣੇ ਜਿਹੜੇ ਸੁਝਾਅ ਹੈ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸਿਆ ਕਰੋ ਇਹ ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਾ। ਸੋ ਇਹਨਾਂ ਸਾਰੇ ਅ, ਤੁਹਾਡੇ ਕਮੈਂਟਾਂ ਦੀ, ਤੁਹਾਡੇ ਵਿਚਾਰਾਂ ਦੀ, ਤੁਹਾਡੇ ਸੁਝਾਵਾਂ ਦੇ ਇੰਤਜ਼ਾਰ ਰਹੇਗਾ। ਸੋ ਕੱਲ੍ਹ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸ਼ੱਬਾ ਖੈਰ।